ਘਮਾਸਾਨ ਦੇ ਜੰਗ ਤੋਂ ਬਾਅਦ 10 ਲੱਖ ਫੌਜ ਦੇ ਵਿੱਚ ਹਾਹਾਕਾਰ ਮਚਾ ਕੇ ਜਦ ਸਾਹਿਬਜ਼ਾਦੇ ਸ਼ਹੀਦ ਹੋ ਗਏ, ਤਾਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਜਦ ਜੰਗ ਦੀ ਤਿਆਰੀ ਕਰਨ ਲੱਗ ਪਏ ਤੇ ਸਿੰਘਾਂ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਗੜੀ ਛੱਡ ਜਾਓ। ਗੁਰੂ ਸਾਹਿਬ ਜੀ ਨੇ ਮਨਾ ਕਰਨ ਤੋਂ ਬਾਅਦ ਪੰਜ ਪਿਆਰਿਆਂ ਦਾ ਹੁਕਮ ਮੰਨਦੇ ਹੋਏ ਗੜੀ ਛੱਡੀ ਤੇ ਗੜੀ ਛੱਡਣ ਤੋਂ ਬਾਅਦ ਜਿਸ ਜਗ੍ਹਾ ਤੇ ਆ ਕੇ ਗੁਰੂ ਸਾਹਿਬ ਜੀ ਨੇ ਲਲਕਾਰਾ ਮਾਰ ਕੇ ਦੁਸ਼ਮਣ ਨੂੰ ਵੰਗਾਰਿਆ, ਆਓ ਅੱਜ ਉਸ ਇਤਿਹਾਸਕ ਸਥਾਨ ਦੇ ਦਰਸ਼ਨ ਕਰ ਰਹੇ ਹਾਂ ਅਤੇ ਜਾਣਦੇ ਹਾਂ ਇੱਥੋਂ ਦਾ ਇਤਿਹਾਸ। ਜੁੜੇ ਰਹੋ sarwan singh nirwair Khalsa ਦੇ YouTube channel ਦੇ ਨਾਲ ਤੇ ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰ ਦਿਓ। ਆਪ ਦਰਸ਼ਨ ਕਰੋ ਅਤੇ ਹੋਰਨਾਂ ਸੰਗਤਾਂ ਨੂੰ ਸ਼ੇਅਰ ਕਰਕੇ ਸਿੱਖ ਧਰਮ ਦਾ ਪ੍ਰਚਾਰ ਕਰੋ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਜੁੜੇ ਹਾਂ ਚਮਕੌਰ ਸਾਹਿਬ ਦੇ ਉਸ ਸ਼ਹਾਦਤ ਸਫ਼ਰ ਤੇ, ਜਿਸ ਜਗ੍ਹਾ ਤੇ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਦੁਨੀਆ ਦੀਆਂ ਅਸਾਵੀਂ ਜੰਗਾਂ ਦੇ ਵਿੱਚੋਂ ਇੱਕ ਐਸੀ ਜੰਗ ਲੜੀ ਕਿ ਜਿਸ ਜੰਗ ਦਾ ਮੁਕਾਬਲਾ ਪੂਰੀ ਦੁਨੀਆ ਵਿੱਚ ਨਹੀਂ ਹੈ। 40 ਸਿੰਘਾਂ ਦਾ ਮੁਕਾਬਲਾ 10.5 ਲੱਖ ਫੌਜ ਨਾਲ ਕਰਾ ਕੇ ਗੁਰੂ ਸਾਹਿਬ ਜੀ ਨੇ ਪੂਰੇ ਦੁਨੀਆ ਦੀਆਂ ਮੂੰਹਾਂ ਵਿੱਚ ਉਂਗਲਾਂ ਪਵਾ ਦਿੱਤੀਆਂ ਤੇ ਐਸਾ ਘਮਾਸਾਨ ਜੰਗ ਲੜਿਆ ਕਿ ਅੱਜ ਤੱਕ ਇਸ ਜੰਗ ਦਾ ਮੁਕਾਬਲੇ ਤੇ ਕੋਈ ਜੰਗ ਨਹੀਂ ਹੋ ਸਕੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਇਹ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹਾਂ, ਜੁੜੇ ਹਾਂ ਇਸ ਇਤਿਹਾਸਕ ਸਥਾਨ ਦੇ ਨਾਲ। ਆਓ ਲੜੀ ਨੂੰ ਅੱਗੇ ਵਧਾਉਂਦੇ ਹਾਂ। ਕਿਰਪਾ ਕਰਕੇ ਇਸ ਤੋਂ ਪਿਛਲੇ ਭਾਗ ਜ਼ਰੂਰ ਦੇਖੋ ਤਾਂ ਕਿ ਆਪ ਜੀ ਨੂੰ ਇੱਥੋਂ ਦੇ ਇਤਿਹਾਸਕ ਸਥਾਨਾਂ ਦੇ ਪੂਰੇ ਇਤਿਹਾਸ ਦਾ ਪਤਾ ਲੱਗ ਸਕੇ। ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਪੰਜਾਂ ਪਿਆਰਿਆਂ ਦਾ ਹੁਕਮ ਮੰਨਦੇ ਅਤੇ ਭਾਈ ਜੀਵਨ ਸਿੰਘ ਜੀ ਰੰਗਰੇਟੇ ਗੁਰ ਕੇ ਬੇਟੇ ਨੂੰ ਆਪਣੀ ਕਲਗੀ ਅਤੇ ਆਪਣੇ ਵਸਤਰ ਪਹਿਨਾ ਕੇ ਬੁੰਗੇ ਸਾਹਿਬ ਤੇ ਬਿਠਾ ਕੇ ਚਮਕੌਰ ਦੀ ਜ਼ਿੰਮੇਵਾਰੀ ਦਿੰਦੇ ਹਨ ਅਤੇ ਆਪਣੇ ਤਿੰਨ ਪਿਆਰੇ ਸਿੰਘਾਂ ਦੇ ਨਾਲ ਚਮਕੌਰ ਦੀ ਕੱਚੀ ਗੜੀ ਛੱਡਦੇ ਹਨ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਦੋਂ ਹੀ ਚਮਕੌਰ ਦੀ ਕੱਚੀ ਗੜੀ ਚੋਂ ਬਾਹਰ ਨਿਕਲਦੇ ਹਨ ਤੇ ਬਾਹਰ ਨਿਕਲਦੇ ਸਾਰ ਸਭ ਤੋਂ ਪਹਿਲਾਂ ਕੀ ਕਰਦੇ ਹਨ ਕਿ ਆਪਣੇ ਜੋੜੇ ਉਤਾਰ ਕੇ ਸੁੱਟ ਦਿੰਦੇ ਹਨ। ਗੁਰੂ ਸਾਹਿਬ ਜੀ ਦੇ ਚਰਨ ਨੰਗੇ ਹਨ ਅਤੇ ਜਾਮਾ ਵੀ ਇੱਕ ਸਾਦਾ ਜਿਹਾ ਪਾਇਆ ਹੋਇਆ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕੱਚੀ ਗੜੀ ਤੋਂ ਥੋੜ੍ਹਾ ਜਿਹਾ ਅੱਗੇ ਆ ਕੇ ਇੱਕ ਉੱਚੇ ਜਗ੍ਹਾ ਦੇ ਉੱਤੇ ਆ ਕੇ ਬੜੀ ਜ਼ੋਰ ਦੀ ਲਲਕਾਰਾ ਮਾਰਦੇ ਆ ਕਿ ਕਹਿੰਦੇ ਹਨ ਕਿ ਪੀਰੇ ਹਿੰਦ ਚੱਲਿਆ, ਜੇ ਕਿਸੇ ਦੇ ਵਿੱਚ ਹਿੰਮਤ ਹੈ ਤੇ ਫੜ ਲਓ। ਇੱਕ ਵਾਰੀ ਤਾੜੀ ਮਾਰਦੇ ਹਨ, ਦੂਜੀ ਵਾਰੀ ਮਾਰਦੇ ਹਨ, ਤੀਜੀ ਵਾਰੀ ਫਿਰ ਜਾ ਕੇ ਲਲਕਾਰਾ ਮਾਰਦੇ ਹਨ। ਤਦ ਕੀ ਹੁੰਦਾ ਹੈ ਕਿ ਇਹ ਆਵਾਜ਼ ਸੁਣ ਕੇ ਦੁਸ਼ਮਣ ਵਿੱਚ ਖਲਬਲੀ ਮਚ ਜਾਂਦੀ ਹੈ। ਇੱਕ ਮੁਸਲਮਾਨ ਉੱਠਦਾ ਹੈ, ਉਸਨੇ ਮਸ਼ਾਲ ਜਗਾ ਕੇ ਦੇਖਣ ਦੀ ਕੋਸ਼ਿਸ਼ ਕਰਦਾ ਹੈ ਕਿ ਆਵਾਜ਼ ਕਿੱਧਰੋਂ ਆਈ ਹੈ। ਜਿਸ ਸਮੇਂ ਸਿਪਾਹੀ ਨੇ ਮਸ਼ਾਲ ਜਗਾ ਕੇ ਰਸਤਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਭਾਈ ਦਇਆ ਸਿੰਘ ਨੇ ਤੀਰ ਧਰਿਆ ਕਮਾਨ ਤੇ ਖਿੱਚ ਕੇ ਨਿਸ਼ਾਨਾ ਮਾਰਿਆ, ਉਹ ਸਿਪਾਹੀ ਗਿਰ ਜਾਂਦਾ ਹੈ, ਮਸ਼ਾਲ ਬੁਝ ਜਾਂਦੀ ਹੈ। ਮੁਗਲ ਫੌਜ ਵਿੱਚ ਹਾਹਾਕਾਰ ਮਚ ਜਾਂਦੀ ਹੈ। ਚਾਰੇ ਪਾਸੇ ਹਾਹਾਕਾਰ ਮਚਣ ਦੇ ਨਾਲ ਸਿਪਾਹੀ ਸਾਰੇ ਡਰ ਜਾਂਦੇ ਹਨ, ਸਹਿਮ ਜਾਂਦੇ ਹਨ, ਕਹਿੰਦੇ ਹਨ ਸਿੰਘ ਆ ਗਏ, ਸਿੰਘ ਆ ਗਏ ਅਤੇ ਆਪਸ ਵਿੱਚ ਹੀ ਲੜਨਾ ਸ਼ੁਰੂ ਕਰ ਦਿੰਦੇ ਹਨ। ਉਹਨਾਂ ਨੇ ਆਪਣੇ ਹੀ ਸਿਪਾਹੀਆਂ ਨੂੰ ਵੱਢਣਾ ਸ਼ੁਰੂ ਕਰ ਦਿੱਤਾ। ਘਮਾਸਾਨ ਦਾ ਜੰਗ ਅੱਧੀ ਰਾਤ ਨੂੰ ਫਿਰ ਸ਼ੁਰੂ ਹੋ ਗਿਆ ਤੇ ਗੁਰੂ ਸਾਹਿਬ ਜੀ ਉੱਥੋਂ ਹੀ ਤਾੜੀ ਮਾਰਦੇ ਹੋਏ ਥੋੜ੍ਹਾ ਜਿਹਾ ਅੱਗੇ ਨੂੰ ਤੁਰ ਪਏ। ਪੈਰ ਨੰਗੇ ਹਨ ਗੁਰੂ ਸਾਹਿਬ ਜੀ ਦੇ, ਇਸ ਕਰਕੇ ਨੰਗੇ ਹਨ ਕਿ ਇੱਥੇ ਸ਼ਹੀਦ ਸਿੰਘਾਂ ਦੇ ਕਿਤੇ ਫੱਟ ਲੱਗੇ ਹਨ, ਕਿਤੇ ਸਰੀਰ ਖਿਲਰੇ ਪਏ ਸਨ, ਕਿਤੇ ਕੇਸ ਖੁੱਲ੍ਹੇ ਹਨ, ਕਿਤੇ ਗੁਰੂ ਸਾਹਿਬ ਜੀ ਦੇ ਪਵਿੱਤਰ ਉਹ ਸ਼ਸਤਰ ਹਨ। ਤਾਂ ਗੁਰੂ ਸਾਹਿਬ ਜੀ ਨੇ ਉਹਨਾਂ ਦੇ ਸਤਿਕਾਰ ਨੂੰ ਜਾਣਦੇ ਹੋਏ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਆਪਣੇ ਚਰਨ ਤੋਂ ਜੋੜਾ ਲਾਹ ਕੇ ਸੁੱਟ ਦਿੱਤਾ ਸੀ। ਐਸੀ ਸੋਚ ਹੀ ਮੇਰੇ ਸਤਿਗੁਰੂ ਦੀ ਕਿ ਸ਼ਹੀਦਾਂ ਦਾ ਸਤਿਕਾਰ ਕਿਵੇਂ ਕਰਨਾ ਹੈ। ਜਿਸ ਜਗ੍ਹਾ ਤੋਂ ਤਾੜੀ ਮਾਰ ਕੇ ਮਾਛੀਵਾੜੇ ਦੇ ਜੰਗਲ ਨੂੰ ਤੁਰੇ, ਉਸ ਇਤਿਹਾਸਕ ਸਥਾਨ ਦੇ ਆਪ ਜੀ ਨੂੰ ਅੱਜ ਦਰਸ਼ਨ ਕਰਵਾ ਰਹੇ ਹਾਂ। ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਤੇ gurdwara ਕੱਚੀ ਗੜੀ ਤੋਂ ਥੋੜ੍ਹੀ ਹੀ ਦੂਰ ਦੇ ਉੱਤੇ ਇਹ ਇਤਿਹਾਸਕ ਸਥਾਨ ਹੈ, ਜਿਸ ਜਗ੍ਹਾ ਤੇ ਇੱਕ ਬਹੁਤ ਵੱਡਾ ਪਿੱਪਲ ਦਾ ਰੁੱਖ ਹੈ। ਦੱਸਦੇ ਹਨ ਕਿ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਚਮਕੌਰ ਦੀ ਗੜੀ ਛੱਡਣ ਤੋਂ ਬਾਅਦ ਇਸ ਉੱਚੀ ਜਗ੍ਹਾ ਦੇ ਉੱਤੇ ਇੱਕ ਪਿੱਪਲ ਦੇ ਥੱਲੇ ਖੜ੍ਹ ਕੇ ਬਹੁਤ ਉੱਚੀ ਆਵਾਜ਼ ਵਿੱਚ ਲਲਕਾਰਾ ਮਾਰਿਆ ਸੀ। ਦੁਸ਼ਮਣ ਨੂੰ ਇਹ ਅਗਾਹ ਕੀਤਾ ਹੈ ਕਿ ਹਿੰਦ ਦਾ ਪੀਰ ਜਾ ਰਿਹਾ ਹੈ, ਅਗਰ ਕਿਸੇ ਦੇ ਵਿੱਚ ਹਿੰਮਤ ਹੈ ਤਾਂ ਇਸ ਨੂੰ ਫੜ ਲਓ ਜਾਂ ਮੁਕਾਬਲਾ ਕਰ ਲਓ, ਪਰ ਕਿਸੇ ਵਿੱਚ ਹਿੰਮਤ ਨਾ ਪਈ। ਕੁਝ ਸੈਨਾ ਉੱਠੀ ਸੀ, ਪਰ ਉਹਨਾਂ ਦੀ ਆਪਸੀ ਭਗਦੜ ਕਰਕੇ ਬਹੁਤ ਸਾਰੀ ਸੈਨਾ ਦੇ ਵਿੱਚ ਆਪਸ ਵਿੱਚ ਹੀ ਜੰਗ ਮੱਚ ਗਿਆ ਤੇ ਗੁਰੂ ਸਾਹਿਬ ਜੀ ਇਸ ਜਗ੍ਹਾ ਤੋਂ ਅੱਗੇ ਚੱਲ ਪਏ। ਇਹ ਇਤਿਹਾਸਕ ਸਥਾਨ gurdwara ਪ੍ਰਬੰਧਕ ਕਮੇਟੀ ਦੇ ਅੰਡਰ ਹੈ। ਗੁਰਦੁਆਰੇ ਦਾ ਦਰਬਾਰ ਬਹੁਤ ਹੀ ਖੂਬਸੂਰਤ ਬਣਿਆ ਹੋਇਆ ਹੈ। ਜਿੰਨੀਆਂ ਵੀ ਚਮਕੌਰ ਸਾਹਿਬ ਸੰਗਤਾਂ ਆਉਂਦੀਆਂ ਹਨ, ਇਸ ਇਤਿਹਾਸਕ ਸਥਾਨ ਦੇ ਵੀ ਦਰਸ਼ਨ ਕਰਕੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਅਦਾ ਕਰਦੀਆਂ ਹਨ। gurdwara ਤਾੜੀ ਸਾਹਿਬ ਵਿਖੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਯਾਦ ਨੂੰ ਦਰਸਾਉਂਦਾ ਹੋਇਆ ਇੱਕ ਬਰੋਟਾ ਹੈ, ਪਿੱਪਲ ਦਾ ਰੁੱਖ ਹੈ, ਜਿਸ ਹੇਠਾਂ ਗੁਰੂ ਸਾਹਿਬ ਜੀ ਨੇ ਆ ਕੇ ਤਾੜੀ ਮਾਰੀ ਸੀ। ਕੁਝ ਸਮਾਂ ਇੱਥੇ ਰੁਕੇ ਸੀ। ਇੱਥੇ ਉਹਨਾਂ ਦੇ ਨਾਲ ਭਾਈ ਦਇਆ ਸਿੰਘ, ਭਾਈ ਮਾਨ ਸਿੰਘ, ਗੁਰੂ ਕਾ ਪਿਆਰਾ ਇੱਕ ਹੋਰ ਸੀ। ਇੱਥੋਂ ਹੀ ਗੁਰੂ ਸਾਹਿਬ ਜੀ ਨੰਗੇ ਪੈਰੀ ਮਾਛੀਵਾੜੇ ਦੇ ਜੰਗਲ ਨੂੰ ਚੱਲ ਪਏ ਸਨ। ਗੁਰੂ ਸਾਹਿਬ ਜੀ ਦਾ ਇਹ ਸਥਾਨ ਬਹੁਤ ਹੀ ਇਕਾਗਰਤਾ ਵਾਲਾ ਹੈ, ਬੜੀ ਰਮਣੀਕ ਜਗ੍ਹਾ ਹੈ। ਇਸ ਜਗ੍ਹਾ ਤੇ ਆ ਕੇ ਬਹੁਤ ਹੀ ਮਨ ਲੱਗਦਾ ਹੈ। ਗੁਰੂ ਸਾਹਿਬ ਜੀ ਦੀ ਉੱਥੇ ਪਵਿੱਤਰ ਯਾਦ ਵਿੱਚ ਜਦ ਜੁੜਦੇ ਹਾਂ ਤੇ ਇੱਕ ਅਲੱਗ ਹੀ ਆਨੰਦ ਮਹਿਸੂਸ ਕਰਦੇ ਹਾਂ। ਆਪ ਸੰਗਤ ਵੀ ਜਦ ਕਦੇ ਚਮਕੌਰ ਸਾਹਿਬ ਆਓ ਤੇ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰੋ ਅਤੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਆਪ ਜੀ ਨੂੰ ਇਹ ਇਤਿਹਾਸਕ ਸਥਾਨ ਕਿਵੇਂ ਲੱਗਾ, ਕਮੈਂਟ ਜ਼ਰੂਰ ਕਰਿਓ। ਇਸ ਤੋਂ ਅਗਲੇ ਪਾਠ ਵਿੱਚ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ ਉਸ ਇਤਿਹਾਸਕ ਸਥਾਨ ਦੇ, ਜਿਸ ਇਤਿਹਾਸਕ ਸਥਾਨ ਦੇ ਉੱਤੇ ਫਿਰ ਬਾਕੀ ਸਿੰਘਾਂ ਦਾ ਸੰਸਕਾਰ ਗੁਰੂ ਕੀ ਪਿਆਰੀ ਬੀਬੀ ਸ਼ਰਨ ਕੌਰ ਨੇ ਕਿੰਨੀ ਹਿੰਮਤ ਕਰਕੇ ਕੀਤਾ ਅਤੇ ਉਹ ਕਿਹੜਾ ਸਥਾਨ ਹੈ ਅਤੇ ਕਿਸ ਤਰ੍ਹਾਂ ਗੁਰੂ ਕੀ ਉਹ ਪਿਆਰੀ, ਗੁਰੂ ਕੀ ਲਾਡਲੀ ਬੱਚੀ ਸੇਵਾ ਕਰਦੀ ਹੈ ਆਪਣੇ ਗੁਰਮੁਖ ਪਿਆਰਿਆਂ ਦੀ ਅਤੇ ਉਸ ਤੋਂ ਬਾਅਦ ਖੁਦ ਕਿੱਦਾਂ ਸ਼ਹੀਦ ਹੁੰਦੀ ਹੈ, ਆਪ ਜੀ ਨੂੰ ਉਸ ਸਥਾਨ ਦੇ ਦਰਸ਼ਨ ਕਰਵਾਵਾਂਗੇ। ਜੁੜੇ ਰਹੋ ਚਮਕੌਰ ਸਾਹਿਬ ਦੇ ਇਸ ਇਤਿਹਾਸਕ ਸਫ਼ਰ ਵਿੱਚ। ਆਪ ਦਰਸ਼ਨ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਸਿੱਖ ਧਰਮ ਦਾ ਪ੍ਰਚਾਰ ਕਰੋ ਅਤੇ ਜਦ ਵੀ ਚਮਕੌਰ ਸਾਹਿਬ ਆਓ ਤੇ ਇਹਨਾਂ ਸਾਰੇ ਇਤਿਹਾਸਕ ਸਥਾਨਾਂ ਦੇ ਦਰਸ਼ਨ ਜ਼ਰੂਰ ਕਰੋ ਜੀ। ਜੁੜੇ ਰਹੋ sarwan singh nirwair Khalsa ਦੇ YouTube channel ਦੇ ਨਾਲ। ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।